ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਤੋਂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਦੋਸਤੋ। ਖੇਮਕਰਨ ਤੋਂ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਰਤੋਂਕੇ। ਮਾਛੀ ਕੇ ਪਿੰਡ ਬਿਲਕੁਲ ਲਾਗੇ ਆ ਦੋਸਤੋ, ਗਜਲ ਪਿੰਡ, ਰਾਮੂ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਸੋ ਕਿਸੇ ਪਾਸਿਓਂ ਵੀ ਜੇਕਰ ਦੋਸਤੋ ਤੁਸੀਂ ਆਉਂਦੇ ਹੋ ਤਾਂ ਖਾਸ ਵਿਜ਼ਿਟ ਤੁਸੀਂ ਰਤੋਂਕੇ ਕਰਨੀ ਆ। ਬਲਟੋਏ ਦੀ ਦੂਰੀ ਥੋੜ੍ਹੀ ਦੂਰੀ ਰਹਿ ਜਾਂਦੀ ਹੈ ਪਿੰਡ ਦੀ। ਸੋ ਜੇਕਰ ਪੱਟੀ ਮੋੜ ਤੋਂ ਆਉਂਦੇ ਪਏ ਆ ਤੇ ਚੀਮਾ, ਬਰਵਾਲਾ, ਕੋਟ ਬੁੱਢਾ, ਬੂਥ ਪੰਘਾਲਾ ਜਿਹੜਾ ਦੋਸਤੋ ਅਗਲੇ ਪਾਸੇ, ਗਜਲ, ਰਾਮੂ ਵਾਲਾ ਤੇ ਰਤੋਂਕੇ ਪਿੰਡ ਆਉਂਦਾ, ਠੀਕ ਆ। ਕਾਫੀ ਮਸ਼ਹੂਰ ਪਿੰਡ ਆ ਦੋਸਤੋ, ਠੀਕ ਹੈ। ਬਾਕੀ ਪਸ਼ੂ ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਬਾਈ ਹੋਰੀ ਕਰਦੇ ਆ ਰਹੇ ਨੇ ਤੇ ਅੱਜ ਜਿੰਨੇ ਪਸ਼ੂ ਤੁਹਾਨੂੰ ਦਿਖਾਵਾਂਗੇ ਸਾਰੇ ਵਿਕਰੀ ਵਾਲੇ ਹੋਣਗੇ ਤੇ ਵਹਿੜਾਂ ਅੱਜ ਖਾਸ ਤੌਰ ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ, ਠੀਕ ਆ। ਅੱਜ ਦੋਸਤੋ ਛੱਬੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ ਢਾਈ ਕੁ ਵਜੇ ਦਾ ਸਮਾਂ, ਪਰ ਵਹਿੜਾਂ ਜਿਹੜੀਆਂ ਸਾਰੀਆਂ ਗੱਭਣ ਦਿਖਾਵਾਂਗੇ ਅੱਜ, ਠੀਕ ਆ। ਤੇ ਪਹਿਲਣਾ ਦੂਜਣਾ ਜਿਹੜੀਆਂ ਵਹਿੜਾਂ ਹੋਣਗੀਆਂ, ਸੋ ਰੇਟ ਭਾਅ ਪੜਤਾ ਕੀ ਹੋਵੇਗਾ ਤੇ ਪੂਰੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਐਨੀਮਲ ਜਿਹੜਾ ਪਸੰਦ ਆਊਗਾ ਤੁਹਾਨੂੰ ਉਹਦੀ ਬਿਲਕੁਲ ਜਿਹੜੀ ਦੋਸਤੋ ਤਿੱਪ ਕੇ ਤੁਸੀਂ ਤਸੱਲੀ ਕਰ ਸਕਦੇ ਹੋ ਚੌਂ ਥਣਾਂ ਦੀ। ਆਨਲਾਈਨ ਕਿਸੇ ਵੀਰ ਨੇ ਮੰਗਵਾਉਣਾ ਤਾਂ ਤੁਸੀਂ ਵੀਡੀਓ ਕਾਲ ਤੇ ਜਿਹੜੀ ਦੋਸਤੋ ਤਿੱਪ ਕੇ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸੋ ਆਜੋ ਮਿਲਾਉਣੇ ਆ ਜੀ, ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ।
ਅੱਛਾ, ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਭੈਣ ਭਰਾਵਾਂ ਨੂੰ।
ਮੇਰਾ ਨਾਮ ਵੀਰ ਜੀ ਛਿੰਦਾ ਸਿੰਘ, ਪਿੰਡ ਰਤੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਆ। ਤੇ ਛਿੰਦੇ ਬਾਈ, ਪਸ਼ੂ ਵਪਾਰ ਦਾ ਕੰਮ ਆ ਤੁਹਾਡਾ ਹਨਾ?
ਹਾਂਜੀ ਹਾਂਜੀ।
ਕਾਫੀ ਪੁਰਾਣਾ ਹੀ ਆ?
ਹਾਂਜੀ ਹਾਂਜੀ, ਪੁਰਾਣਾ ਜੀ।
ਕਿੰਨੇ ਕੁ ਸਮੇਂ ਤੋਂ ਕਰਦੇ ਆ ਰਹੇ ਸੀ?
ਸਮੇਂ ਤੋਂ ਕਾਫੀ ਪੁਰਾਣਾ ਜੀ, ਪਹਿਲੋਂ ਸਾਡੇ ਬਜ਼ੁਰਗ ਕਰਦੇ ਰਹੇ, ਫਿਰ ਅਸੀਂ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ
ਤੇ ਪਸ਼ੂ ਮਤਲਬ ਕੋਈ ਜ਼ਿਆਦਾ ਵਹਿੜਾਂ ਦੇ ਵਿੱਚ ਲਿਆਉਣ ਤੇ ਲਿਆਉਂਦੇ ਹੋ ਜਾਂ ਮੱਝਾਂ ਵੀ ਆਉਂਦੀਆਂ?
ਹਾਂਜੀ ਹਾਂਜੀ, ਵਹਿੜਾਂ ਵੀ, ਮੱਝਾਂ ਵੀ, ਸਾਰਿਆਂ ਜਿਸ ਤਰ੍ਹਾਂ ਦਾ ਕੋਈ ਮਾਲ ਵੱਜੇ ਉਸ ਤਰ੍ਹਾਂ।
ਠੀਕ ਹੈ, ਰਲਾ ਮਲਾ ਸਾਰਾ ਪਸ਼ੂ ਆਉਂਦਾ ਹੈ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਆਉਂਦਾ ਜੀ।
ਠੀਕ ਹੈ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਤਿੰਨ ਵਹਿੜਾਂ ਜੀ।
ਹਾਂਜੀ, ਤਿੰਨੇ ਗੱਭਣਾਂ ਜੀ।
ਗੱਭਣੇ ਆ ਤਿੰਨੇ? ਤਿੰਨੇ ਗੱਭਣ ਆ। ਸੋ ਅੱਜ ਗੱਭਣ ਵਹਿੜਾਂ ਆ ਦੋਸਤੋ, ਠੀਕ ਆ। ਡਿਟੇਲ ਆਪਾਂ ਲੈਨੇ ਨਾਲ ਦੀ ਨਾਲ ਬਾਈ ਛਿੰਦੇ ਹੋਰਾਂ ਤੋਂ। ਸੋ ਆਜੋ ਭਾਜੀ, ਇੱਥੇ ਪਹਿਲੇ ਨੰਬਰ ਵਾਲੀ ਵਹਿੜ ਤੋਂ ਸਟਾਰਟ ਕਰ ਲਈਏ ਤੇ ਆਜੋ ਅੱਗੇ ਆਜੋ ਜੀ। ਦੋਸਤੋ ਪਹਿਲੀ ਇਹ ਡੱਬੀ ਵਹਿੜ ਤੁਹਾਨੂੰ ਦਿਖਾਉਣੀ ਆਪਾਂ। ਇਹ ਕੀ ਇਹਦਾ ਇਨਫੋਰਮੇਸ਼ਨ ਹੈ, ਡਿਟੇਲ ਕੀ ਹੈ ਜੀ?
ਇਹ ਜੀ ਪਹਿਲੇ ਸੂਏ ਆ
ਹਾਂਜੀ,
ਤੇ ਅਜੇ ਛਿੱਗੀ ਹੋਣੀ ਆ ਮੇਰੇ ਹਿਸਾਬ ਨਾਲ।
ਠੀਕ ਆ, ਠੀਕ ਹੈ,
ਹਾਂਜੀ ਹਾਂਜੀ। ਤੇ ਠੰਡੀ ਧੀਰੀ ਬਹੁਤ ਆ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਪਈ ਜਾਵੇ, ਕੋਈ ਚੱਕਰ ਹੀ ਨਹੀਂ।
ਠੀਕ ਹੈ। ਲਓ ਜੀ, ਪਹਿਲਾ ਸੂਆ ਦੋਸਤੋ, ਪਲੂਣ ਬੱਚੀ ਸੋਹਣੀ ਆ, ਠੀਕ ਆ। ਤੇ ਦਿਨ ਹਜੇ ਲੈ ਜੂ ਹਫਤਾ?
ਹਾਂਜੀ, ਲੈ ਜੂਗੀ ਦੋ ਚਾਰ ਦਿਨ ਇੱਥੇ ਕਿ ਹਫ਼ਤੇ ਦੇ ਲਾਗੇ ਬੰਨੇ ਲੈ ਜੂ।
ਹਫਤੇ ਦੇ ਅੰਦਰ ਬਾਹਰ ਹੀ ਹੈ ਜੀ, ਹਫਤੇ ਦੇ ਅੰਦਰ ਬਾਹਰ ਸਮਾਂ ਲੈ ਜੂ।
ਹਾਂਜੀ
ਤੇ ਫੇਸ ਕੁਆਲਿਟੀ ਆਪਾਂ ਤੁਹਾਨੂੰ ਜਿਹੜੀ ਦੋਸਤੋ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਵੱਛੀ ਬਿਲਕੁਲ ਨਵੀਂ ਆ, ਪਹਿਲਾ ਸੂਆ ਸੂਈ ਆ, ਸਥਾਨ ਬੜਾ ਵਧੀਆ। ਬਾਕੀ ਹੱਥੀਂ ਚਵਾਈ ਵਾਲਾ ਥਣ ਲੱਗਾ। ਸੋ ਨਾਲ ਦੀ ਨਾਲ ਇੱਕ ਵੀ ਖੋਲ ਲਿਓ ਮਾੜਾ, ਖੋਲ ਕੇ ਦਿਖਾ ਦਈਏ ਇੱਕ। ਬਾਕੀ ਥਣ ਥੁਣ ਦਾ ਜਿਹੜਾ ਦੋਸਤੋ ਬਿਲਕੁਲ ਹੱਥੀਂ ਚਵਾਈ ਵਾਲਾ, ਵੀ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਤੁਸੀਂ ਇਹ ਧਿਆਨ ਦੇ ਵਿੱਚ ਰੱਖ ਕੇ ਆ ਸਕਦੇ ਹੋ ਵੀ ਜਿਹੜੀ ਚਵਾਈ ਹੈ ਦੋਸਤੋ ਹੱਥੀਂ ਵਧੀਆ ਕਰਾ ਦੂਗੀ ਵੱਛੀ, ਠੀਕ ਆ। ਮੁੱਠੀ ਵਾਲਾ ਥਣ ਪੂਰਾ। ਬਾਕੀ ਮੂੰਹ ਮੱਥਾ ਆਹ ਦੇਖੋ ਜੀ, ਫੇਸ ਕੁਆਲਿਟੀ। ਬਾਕੀ ਤਿਆਰੀ ਦੇ ਵਿੱਚ ਤੁਸੀਂ ਭਰਾਵੋ ਮੰਨ ਸਕਦੇ ਆ, ਠੀਕ ਆ। ਦੋ ਚਾਰ ਦਿਨ ਦਾ ਜਿਹੜਾ ਸਮਾਂ ਉਹ ਸਫ਼ਰ ਦੇ ਵਿੱਚ ਹੋ ਸਕਦਾ ਜਾ ਕੇ ਦੋ ਦਿਨ ਕੱਢ ਕੇ ਪਸ਼ੂ ਹੋਵੇ, ਠੀਕ ਆ, ਕਿਉਂਕਿ ਥੋੜ੍ਹੇ ਸਫ਼ਰ ਦਾ ਜਿਹੜਾ ਉਹ ਮੈਟਰ ਜ਼ਰੂਰ ਕਰ ਜਾਂਦਾ। ਬਾਕੀ ਵੱਛੀ ਬਿਲਕੁਲ ਠੰਡੀ ਧੀਰੀ ਆ, ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ। ਤੇ ਮੁੱਲ ਆਪਾਂ ਬਾਈ ਛਿੰਦੇ ਤੋਂ ਪੁੱਛ ਲੈਂਦੇ ਆ। ਆਜੋ ਭਾਜੀ, ਕੀ ਡਿਮਾਂਡ ਕਿੰਨੀ ਕਹਿੰਦੀ ਜੀ?
ਡਿਮਾਂਡ ਭਾਜੀ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਆ।
ਆ
ਚਾਲੀ ਹਜ਼ਾਰ ਰੁਪਈਆ ਦੀ ਕੀਮਤ, ਇੱਕ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ ਜੀ।
ਚਾਲੀ ਚੋਂ, ਠੀਕ ਹੈ, ਉਨਤਾਲੀ ਦੀ ਹੁੰਦੀ ਹੈ ਇਹ।
ਹਾਂਜੀ ਹਾਂਜੀ ਹੋ ਜੂ।
ਠੀਕ ਹੈ ਜੀ, ਉਨਤਾਲੀ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਵੱਛੀ ਹੋ ਜੂਗੀ, ਠੀਕ ਆ। ਪਹਿਲਾ ਸੂਆ ਹਜੇ ਸੂਣਾ ਵੱਛੀ ਨੇ, ਠੀਕ ਆ ਜੀ, ਫਸਟ ਟਾਈਮਰ ਆ। ਤੇ ਇੱਕ ਘੱਟ ਜਿਹੜੀ ਦੋਸਤੋ ਚਾਲੀ ਹਜ਼ਾਰ ਦੀ ਆ, ਉਨਤਾਲੀ ਹਜ਼ਾਰ ਲੈ ਦੇ ਆ। ਸੋ ਦੂਜੇ ਨੰਬਰ ਤੇ ਆਪਣੇ ਕੋਲ ਇਹ ਜਿਹੜੀ ਵਹਿੜ ਆ ਗਈ ਹੈ ਜੀ, ਇਹ ਦੂਜੇ ਸੂਬੇ ਆ, ਦੂਜੇ ਨੰਬਰ ਤੇ ਆ ਤੇ ਦੂਜੇ ਸੂਬੇ ਆ।
ਹਾਂਜੀ, ਇਹ ਦੂਜੇ ਸੂਏ ਹੈ ਜੀ।
ਤੇ ਦਿਨ ਹਜੇ ਕਿੰਨੇ ਕੱਢੂਗੇ?
ਇਹ ਕੱਢ ਜੂ ਜੀ ਅਜੇ ਦਸ ਦਿਨ।
ਦਸ ਕੁ ਦਿਨ। ਮਿਲਕ ਕਪੈਸਿਟੀ ਕਿੰਨੀ ਕੁ ਰਹੂਗੀ ਲਗਭਗ?
ਇਹਦੀ ਹੋ ਜੂਗੀ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਕੱਢੂ।
ਸੋਲਾਂ ਸਤਾਰਾਂ।
ਹਾਂਜੀ, ਵੱਧ ਵੀ ਕੱਢ ਸਕਦੀ, ਘੱਟ ਵੀ ਕੱਢ ਸਕਦੀ, ਉਹ ਸੇਵਾ ਤੇ ਡਿਪੈਂਡ ਹੈ ਭਾਜੀ।
ਹੂੰ ਬਾਕੀ ਸੇਵਾ ਤੇ ਆ ਜੀ, ਠੀਕ ਆ।
ਹਾਂਜੀ,
ਸੋਲਾਂ ਸਤਾਰਾਂ ਲੀਟਰ ਦੀ ਆ ਜਿਹੜੀ ਦੋਸਤੋ ਮਿਲਕ ਕਪੈਸਿਟੀ ਬਾਈਆਂ ਦਾ ਫਿਰ ਰਹੂਗੀ ਇਹਦੀ, ਠੀਕ ਆ। ਸੋ ਹਜੇ ਦਸ ਦਿਨ ਕੱਢਦੀ ਆ। ਬਾਕੀ ਥਣ ਥੁਣ ਤੁਸੀਂ ਵੇਖ ਸਕਦੇ ਹੋ, ਹੱਥੀਂ ਚਵਾਈ ਆ, ਬਿਲਕੁਲ ਮੁੱਠੀ ਦਾ ਥਣ ਆ, ਠੀਕ ਆ, ਲੰਬਾ ਥਣ ਆ, ਪੂਰੀ ਮੁੱਠੀ ਵਾਲਾ। ਸੋ ਦੂਜਾ ਸੂਆ ਸੂਣੀ ਆ, ਦਸ ਦਿਨ ਬਾਕੀ ਆ ਸੂਣ ਦੇ ਵਿੱਚ, ਨਿੱਗਰ ਆ ਪੂਰੀ, ਠੀਕ ਆ, ਕੱਦ ਕਾਠ ਸੋਹਣਾ। ਆ ਲਓ ਜੀ, ਖੁੱਲ ਗਏ ਜੀ, ਦਿਖਾ ਦਈਏ ਇੱਕ ਵਾਰ, ਠੀਕ ਆ। ਕੱਦ ਕਾਠ ਸੋਹਣਾ ਦੋਸਤੋ, ਤਿੰਨੇ ਵੱਛੀਆਂ ਦੇ ਕੱਦ ਠੀਕ ਨੇ, ਠੀਕ ਆ। ਮੀਡੀਅਮ ਤੋਂ ਜਿਹੜੇ ਪਲੱਸ ਹਾਈਟ ਆਪਾਂ ਇਹਨਾਂ ਦੀ ਕਹਿ ਸਕਦੇ ਹਾਂ, ਮੀਡੀਅਮ ਤੋਂ ਪਲੱਸ ਹਾਈਟ ਆ। ਬਾਕੀ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ, ਕੰਨ, ਮੂੰਹ ਮੱਥਾ ਬਿਲਕੁਲ ਜਿਹੜਾ ਤੁਸੀਂ ਆ ਦੇਖ ਸਕਦੇ ਹੋ, ਭਰਵਾਂ ਪਿੰਡਾ ਬਿਲਕੁਲ, ਠੀਕ ਹੈ ਜੀ, ਰਾਜੀ ਆ। ਤੇ ਆਹ ਥਣ ਲੇਵਾ ਜੀ,
ਚੌਦਾਂ ਹੀ ਦੇਣਾ।
ਕਮਾਲ ਗਏ, ਦਿਖਾ ਦਿਓ। ਆਓ ਆਓ, ਥਾਂ ਤੋਂ ਤਸੱਲੀ ਕਰਾ ਦਈਏ। ਠੀਕ ਆ, ਬਾਕੀ ਸੀਲ ਸੂਲ ਆ ਪੂਰੀ। ਠੀਕ ਆ ਜੀ, ਠੀਕ ਆ। ਤੇ ਛਿੰਦੇ ਬਾਈ ਜੀ, ਕਿੰਨਾ ਇਹਦਾ ਮੁੱਲ ਹੈ?
ਇਹਦਾ ਭਾਜੀ ਮੁੱਲ ਸੰਤਾਲੀ ਹਜ਼ਾਰ, ਦੋ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ ਇਹਦਾ।
ਹਾਂਜੀ, ਸੰਤਾਲੀ ਚ। ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ, ਪੰਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਸੋ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾਈ ਆ, ਸੰਤਾਲੀ ਹਜ਼ਾਰ ਡਿਮਾਂਡ ਆ ਤੇ ਦੋ ਹਜ਼ਾਰ ਵਿੱਚੋਂ ਲੈਸ ਆ। ਠੀਕ ਹੈ ਜੀ, ਮੌਕੇ ਤੇ ਜਿਹੜਾ ਵੀਰ ਕੋਈ ਖਰੀਦਦਾਰ ਆਊਗਾ, ਦੋ ਹਜ਼ਾਰ ਲੈਸ ਆ, ਪੰਤਾਲੀ ਹਜ਼ਾਰ ਦੇ ਵਿੱਚ ਜਿਹੜੀ ਇਹ ਵਹਿੜ ਦਿੱਤੀ ਜਾਊਗੀ। ਤੇ ਵਧੀਆ ਚੰਗੀ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਹੋ। ਢਿੱਲ ਢੁੱਲ ਹਜੇ ਕਾਫੀ ਆ, ਤੁਸੀਂ ਆ ਬਿਲਕੁਲ ਬੈਕ ਸਾਈਡ ਤੋਂ ਲੜ ਲੁੜ ਦੇਖ ਸਕਦੇ ਹੋ। ਠੀਕ ਆ, ਢਿੱਲ ਢੁੱਲ ਬੜੀ ਆ। ਆਹ ਦੇਖੋ, ਠੀਕ ਹੈ, ਢਿੱਲ ਢੁੱਲ ਹਜੇ ਚੰਗੀ ਖਾਸੀ ਆ, ਕੋਈ ਅੱਠ ਦਸ ਦਿਨ ਹਜੇ ਨਾਰਮਲੀ ਕੱਢ ਜੂਗੀ। ਪੂਰਾ ਆਰਡਰ ਬਣਾ ਕੇ ਜਿਹੜਾ ਦੋਸਤੋ ਤਿਆਰ ਕਰਕੇ ਫੇਰ ਸੂਗੀ ਲਗਭਗ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆ ਗਈ, ਇਹ ਵੀ ਦੂਜਾ ਸੂਆ ਸੂ ਦੂਜਾ ਸੂਆ ਜੀ।
ਹਾਂਜੀ, ਇਹ ਵੀ ਦੂਜਾ ਸੂਆ।
ਤੇ ਦਿਨ ਇਹਦੇ ਕਿੰਨੇ ਕੁ ਹਜੇ ਬਾਕੀ ਹੈ ਜੀ?
ਇਹ ਭਾਜੀ ਇਹ ਵੀ ਹਫ਼ਤਾ ਕੁ ਲੈ ਜੂਗੀ।
ਲੈ ਜੂ ਹਫ਼ਤਾ।
ਹਾਂਜੀ,
ਠੀਕ ਹੈ। ਕੋਈ ਹੈਗਾ ਕੋਈ ਇਹਦਾ ਮਿਲਕ ਮੁਲਕ ਪਿਛਲੇ ਸੂਏ ਦਾ ਕੋਈ ਦੀ?
ਇਹਦਾ ਮਿਲਕ ਇਹਦਾ ਮਿਲਕ ਰਿਕਾਰਡ ਵੀ ਸੋਲਾਂ ਸਤਾਰਾਂ ਕਿਲੋ ਦਾ ਜੀ।
ਮਤਲਬ ਕਿ ਪੰਦਰਾਂ ਤੋਂ ਪਲੱਸ ਹੀ ਚੱਲਣ ਵਾਲੀਆਂ ਨੇ ਵੀ, ਸੋਲਾਂ ਸਤਾਰਾਂ ਲੀਟਰ ਤੱਕ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਤੋਂ ਪਲੱਸ ਹੀ ਚੱਲੂ।
ਠੀਕ ਹੈ, ਤੇ ਸੋਲਾਂ ਸਤਾਰਾਂ ਲੀਟਰ ਤੱਕ ਹੀ ਜਿਹੜੀ ਦੋਸਤੋ ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਤੁਹਾਨੂੰ ਦਿਖਾਈ ਸੀਗੀ ਆਪਾਂ, ਉਹ ਵੀ ਸੋਲਾਂ ਸਤਾਰਾਂ ਵਾਲੀ ਆ, ਤੇ ਸੋਲਾਂ ਸਤਾਰਾਂ ਵਾਲੀ ਤੁਸੀਂ ਇਹ ਵੀ ਮੰਨ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਦੂਜੇ ਦੂਜੇ ਸੂਏ ਦੋਵਾਂ ਨੇ ਸੂਣਾ।
ਥਣ ਥੁਣ ਮੈਂ ਥਣ ਥੁਣ ਇਹਨੂੰ ਮਹੀਂ ਵਾਲਾ ਲੱਗਾ ਜੀ।
ਠੀਕ ਆ,
ਵੇਖੋ, ਬਹੁਤ ਵਧੀਆ ਥਣ ਵੈੜ ਨੂੰ ਪੂਰਾ, ਮਤਲਬ ਕਿ
ਆ ਦੇਖੋ ਥਣ ਥੁਣ ਬਾਈ ਜਾਂਦਾ ਪੂਰਾ ਜਿਹੜਾ ਮੱਝਾਂ ਵਾਲਾ ਥਣ, ਠੀਕ ਆ, ਬਿਲਕੁਲ ਗੁੱਲ ਥਣ ਆ ਤੇ ਪੂਰਾ ਮੁੱਠੀ ਵਾਲਾ। ਖੁੱਲ ਗਏ ਜੀ, ਇਹਨੂੰ ਵੀ ਦਿਖਾ ਦਿਓ। ਬਾਕੀ ਮੂੰਹ ਮੱਥਾ ਫੇਸ, ਇਹ ਥੋੜੀ ਕ੍ਰੋਸ ਵਿੱਚ ਆ ਗਈ। ਠੀਕ ਹੈ, ਬਾਕੀ ਵਹਿੜਾਂ ਓਵਰਆਲ ਜਿੰਨੀਆਂ ਵੀ ਆ ਕ੍ਰੋਸ ਜਾਂ ਜਿਹੜੀਆਂ ਪਹਿਲਾਂ ਦਿਖਾਈਆਂ ਕੁਝ ਐਚ ਐਫ ਦੇ ਵਿੱਚ, ਇਹ ਐਚ ਐਫ ਸਾਹੀਵਾਲ ਦੇ ਵਿੱਚ ਥੋੜੀ ਜਿਹੀ ਕ੍ਰੋਸ ਆ।
ਕਰ ਵੀ ਲੱਗ। ਹੈਲੋ।
ਠੰਡੀ ਤੇਰੀ ਬੈਠ ਆਏ।
ਆ ਤੁਰ ਕੇ ਉੱਥੋਂ।
ਹੂੰ ਮੂੰਹ ਦਿਖਾਇਓ ਇੱਧਰ। ਆਹ ਦੇਖੋ, ਠੀਕ ਆ। ਤੇ ਵਹਿੜ ਜਿਹੜੀ ਦੋਸਤੋ ਇਹ ਵੀ ਚੰਗੀ ਆ, ਠੀਕ ਆ, ਕ੍ਰੋਸ ਵਿੱਚ ਆ ਤੇ ਸੂਆ ਦੂਜਾ ਹੀ ਸੂਵੇਗੀ, ਠੀਕ ਆ। ਅੱਜ ਫਿਲਹਾਲ ਤਿੰਨ ਵਹਿੜਾਂ ਸੀ ਤੇ ਰੇਟ ਪੁੱਛ ਲੈਂਦੇ ਆ। ਤੇ ਰੇਟ ਦੀ ਡਿਮਾਂਡ ਫਿਰ ਅ, ਤੀਜੇ ਨੰਬਰ ਵਾਲੀ ਦੀ ਕੀ ਹੈ ਜੀ?
ਇਹਦਾ ਭਾਜੀ ਮੁੱਲ ਪੰਤਾਲੀ ਹਜ਼ਾਰ, ਦੋ ਹਜ਼ਾਰ ਰੁਪਈਆ ਚੋਂ ਵੀ ਲੈਸ ਕਰਾਂਗੇ, ਤਰਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂ, ਠੀਕ ਆ ਜੀ, ਤਰਤਾਲੀ ਹਜ਼ਾਰ ਦੀ ਹਾਂ ਨਾ ਜਿਹੜੀ, ਠੀਕ ਆ, ਤਰਤਾਲੀ ਹਜ਼ਾਰ ਦੀ ਆ ਦੋਸਤੋ।
ਹਾਂਜੀ।
ਤੇ ਬਿਲਕੁਲ ਜਿਹੜੇ ਵਾਜਬ ਰੇਟ ਆ, ਠੀਕ ਆ, ਭਾਅ ਪੜਤਾ ਬਿਲਕੁਲ ਜਿਹੜਾ ਜਾਇਜ਼ ਆ। ਸੋ ਉਮੀਦ ਆ ਵੀ ਪਸ਼ੂ ਜਿੰਨੇ ਵੀ ਦੋਸਤੋ ਤੁਹਾਨੂੰ ਦਿਖਾਏ ਆ ਪਸੰਦ ਆਉਣਗੇ। ਸੋ ਰੇਟ ਭਾਅ ਪੜਤਾ ਪਸੰਦ ਆਊਗਾ, ਖਾਸ ਜਿਹੜੀ ਗੱਲਬਾਤ ਆ। ਤੇ ਬਿਲਕੁਲ ਨਵੀਆਂ ਵੱਛੀਆਂ ਨੇ, ਠੀਕ ਆ, ਦੂਜੇ ਸੂਬੇ ਆ। ਇੱਕ ਪਹਿਲਾਂ ਤੁਹਾਨੂੰ ਕਲੋਨ ਜਿਹੜੀ ਵੱਛੀ ਸੋਹਣੀ ਇਹ ਦਿਖਾਤੀ ਆ, ਸੋ ਜ਼ਰੂਰ ਤੁਸੀਂ ਹੱਥ ਪਾ ਲਿਓ। ਬਾਕੀ ਵਿਜ਼ਿਟ ਜਿਹੜੀ ਆ ਤੁਹਾਨੂੰ ਇੱਕ ਵਾਰੀ ਖਾਸ ਰਿਪੀਟ ਕਰ ਦਿੰਦੇ ਆ ਜੀ ਦੋਸਤੋ, ਪਿੰਡ ਹੋਵੇਗੀ। ਬਾਕੀ ਬਾਈ ਛਿੰਦੇ ਦੇ ਆਪਾਂ ਨੰਬਰ ਲੈ ਲੈਣੇ ਸੰਪਰਕ। ਅ, ਭਾਜੀ ਇੱਕ ਸੰਪਰਕ ਨੰਬਰ ਜ਼ਰੂਰ ਦੇ ਦਈਏ ਆਪਣੇ।
ਨੜਿਨਵੇਂ ਇੱਕ ਬਤਾਲੀ ਅੱਸੀ ਪੰਜ ਪੈਂਤੀ।
ਠੀਕ ਹੈ ਜੀ,
ਦੂਜਾ ਨੰਬਰ ਹੈਗਾ ਜੀ ਤਿਰਾਸੀ ਛੇ ਸੌ ਸੱਤ ਪੰਜਾਹ ਜ਼ੀਰੋ ਛਿਹੱਤਰ।
ਹਾਂ ਠੀਕ ਹੈ ਜੀ। ਸੋ ਇਹ ਦੋਸਤੋ ਦੋਨੋਂ ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ ਤੇ ਚੱਲਦੇ ਕਰ ਦਿੱਤੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈ, ਗੱਲਬਾਤ ਕਰਨੀ ਆ। ਸੋ ਵਹਿੜਾਂ ਤੁਸੀਂ ਖਰੀਦ ਸਕਦੇ ਹੋ ਤੇ ਅੱਗੇ ਸਮੇਂ ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਪਸ਼ੂ ਜਿਹੜੇ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਸੋ ਬਿਲਕੁਲ ਜਿਹੜੇ ਵਾਜਬ ਰੇਟਾਂ ਵਾਲੇ ਪਸ਼ੂ ਆਉਂਦੇ ਆ, ਠੀਕ ਹੈ ਜੀ। ਤੇ ਕੰਟੈਕਟ ਕਰਕੇ ਤੁਸੀਂ ਪੁ- ਤੁਸੀਂ ਜਿਹੜਾ ਪੁੱਛ ਸਕਦੇ ਹੋ ਵੀ ਕਿਹੋ ਜਿਹਾ ਐਨੀਮਲ ਜਿਹੜਾ ਮੌਕੇ ਤੇ ਅੱਜ ਅਵੇਲੇਬਲ ਹੈਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।